ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਜੀ, ਆਉਣ ਵਾਲਾ ਸਮਾਂ ਜਿਹੜਾ ਹੈਗਾ ਹਨਾ ਵੀ ਜਿਹੜਾ ਹਰੇ ਚਾਰੇ ਦੇ ਉੱਤੇ ਜਿਹੜਾ ਅਗਲਾ ਮੌਸਮ ਸਮਾਂ ਆਉਣਾ ਗਾ, ਤੇ ਲੋਕੀ ਸਾਈਲੇਜ ਵਾਸਤੇ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਚੂਜ਼ ਕਰਦੇ ਆ। ਤੇ ਇੱਕ ਨਾ ਆਹ ਸੀਰਾ ਸੀਡ ਵਾਲੇ ਤੇ ਜਿਹੜੀ ਜਿਹੜੀ ਕੰਪਨੀ ਹੈਗੀ ਆ ਮੈਨੂਫੈਕਚਰਿੰਗ ਕਰ ਰਹੀ ਹੈ ਇਸ ਚੀਜ਼ ਦੀ, ਪ੍ਰੋਡਕਟ ਤਿਆਰ ਕਰਦੀ ਆ, ਉਹ ਰਾਸ਼ੀ ਸੀਡ ਕਰ ਰਹੀ ਆ। ਤੇ ਦੋਨੇ ਸਿਸਟਰ ਕਿਸਾਨ ਕੰਪਨੀਆਂ ਨੇ ਹੈਗੀਆਂ ਦੋਨੇ, ਰਾਸ਼ੀ ਤੇ ਸੀਰਾ। ਤੇ ਇਹਨਾਂ ਦੇ ਜਿਹੜੇ ਪ੍ਰੋਡਕਟ ਹੈਗੇ ਆ, ਉਹ ਇੱਕ ਨਵਾਂ ਜਿਹੜਾ ਬੀਜ ਹੈਗਾ, ਜਿਹੜਾ ਮੱਕੀ ਦੇ ਅਚਾਰ ਵਾਸਤੇ ਸਪੈਸ਼ਲੀ ਜਿਹੜਾ ਸੀਡ ਤਿਆਰ ਹੋਇਆਗਾ, ਉਹਦੇ ਤੇ ਗੱਲਬਾਤ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਬਾਈ, ਠੀਕ ਹੋ?
ਵਧੀਆ ਜੀ, ਵਧੀਆ ਭਰਾ, ਬਹੁਤ ਵਧੀਆ।
ਤੇ ਬਾਈ ਜੀ, ਤੁਸੀਂ ਇੱਥੇ ਜਿਹੜੀ ਤੁਹਾਡਾ ਨਵਾਂ ਜਿਹੜਾ ਮੱਕੀ ਦੇ ਵਿੱਚ ਆਇਆਗਾ, ਉਹਦੇ ਸੰਬੰਧ ਦੇ ਵਿੱਚ ਕਿਹੜਾ ਬੀਜ ਲੈ ਕੇ ਰਹੇ ਹੋ, ਜਿਹੜੇ ਨੇ ਜਿਹਦੀ ਕੁਆਲਿਟੀ ਆ, ਜਿਹਦੀ ਹਾਈਟ ਹੈ, ਕਿੰਨੇ ਦਿਨਾਂ ਦੀ ਵੈਰਾਈਟੀ ਆ, ਉਹ ਸਾਰੀ ਜਾਣਕਾਰੀ ਤੁਸੀਂ ਬਿਨਾਂ ਰੁਕੇ ਸਾਰਾ ਕੁਝ ਇਹਦੇ ਤੇ ਐਕਸਪਲੇਨ ਕਰੋ।
ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਆਪਣੇ ਕੋਲੇ ਆਏ ਨਾ। ਸੀਰਾ ਸੀਡ, ਸੀਰਾ ਸੀਡ ਹਰੇ ਚਾਰੇ ਦੀ ਡਿਵੀਜ਼ਨ ਆ ਰਾਸ਼ੀ ਸੀਡ ਦੀ। ਤਾਂ ਮੇਨ ਕੰਪਨੀ ਨੇ ਫਾਰਮਰ ਦੀ ਹੀ ਡਿਮਾਂਡ ਨੂੰ ਦੇਖ ਕੇ ਜਿਹੜਾ ਦੋ ਸੌ ਛੇ ਵੈਰਾਈਟੀ ਲੈ ਕੇ ਆਂਦੀ ਸੀ ਮਾਰਕੀਟ ਦੇ, ਜਿਹਦੀਆਂ ਆਹ ਕਿ ਛੱਲੀਆਂ ਆਪਣੇ ਸਾਹਮਣੇ ਪਈਆਂ ਹੋਈਆਂ। ਇਹਦਾ ਰੀਜ਼ਨ ਇਹ ਸੀ ਵੀ ਫਾਰਮਰ ਦੀ ਡਿਮਾਂਡ ਇਹ ਸੀ ਕਿ ਅਸੀਂ ਅਦਰ ਕੰਪਨੀ ਦੀਆਂ ਜਾਂ ਹੋਰ ਵੈਰਾਈਟੀਆਂ ਸਾਈਲੇ ਦੇ ਵਿੱਚ ਲਾ ਰਹੇ ਹਾਂ, ਉਹਦਾ ਕੀ ਆ, ਉਹ ਪਚਾਸੀ ਤੋਂ ਨੱਬੇ ਦਿਨ ਦੀ ਵੈਰਾਈਟੀ ਹੈ, ਜਿਹਦੇ ਨਾਲ ਕਿ ਸਾਡੀ ਜਿਹੜੀ ਅਗਲੀ ਫਸਲ ਹੈ, ਕਿਉਂਕਿ ਤਕਰੀਬਨ ਫਾਰਮਰ ਕਣਕ ਤੋਂ ਬਾਅਦ ਹੀ ਮੱਕੀ ਲਾਉਂਦਾ ਸਾਈਲੇ ਲਈ, ਤਾਂ ਉਹਨਾਂ ਦਾ ਝੋਨਾ ਲੇਟ ਹੋ ਜਾਂਦਾ, ਝੋਨੇ ਦਾ ਫਿਰ ਅਗਾਂਹ ਮੋਇਸਚਰ ਨਹੀਂ ਆਉਂਦਾ, ਮਾਰਕੀਟ ਦੇ ਵਿੱਚ ਉਹਨਾਂ ਨੂੰ ਦਿੱਕਤ ਆਉਂਦੀ ਹੈ। ਤਾਂ ਕੰਪਨੀ ਨੇ ਉਹਨੂੰ ਦੇਖ ਕੇ ਫਿਰ ਇਹ ਦੋ ਸੌ ਛੇ ਵੈਰਾਈਟੀ ਹੈ, ਜਿਹੜੀ ਕਿ ਸਪੈਸ਼ਲ ਸਾਈਲੇਜ ਦੀ ਵੈਰਾਈਟੀ ਹੈ, ਉਹਨੂੰ ਮਾਰਕੀਟ 'ਚ ਲੈ ਕੇ ਇਹ ਸਿਰਫ ਸੱਤਰ ਤੋਂ ਪਝੱਤਰ ਦਿਨ ਦੀ ਹੀ ਵੈਰਾਈਟੀ ਹੈ, ਸੀਰਾ ਸੀਡ ਦੇ ਵਿੱਚ ਆਉਂਦੀ ਹੈ ਐਸ ਸੀ ਐਚ ਦੋ ਸੌ ਛੇ। ਪਿਛਲੇ ਸਾਲ ਵੀ ਦਿੱਤੀ, ਕਿਉਂਕਿ ਲਾਸਟ ਈਅਰ ਅਸੀਂ ਸਿਲੈਕਟਡ ਫਾਰਮਰ ਦੇ ਟਰਾਇਲ ਲਵਾਏ ਸੀ, ਇਸ ਵਾਰ ਅਸੀਂ ਇਹਦੀ ਕੁਝ ਕੁਆਂਟੀਟੀ ਮਾਰਕੀਟ ਦੇ ਵਿੱਚ ਸੇਲ ਵੀ ਕਰੀ ਸੀ। ਤਾਂ ਇਹਦਾ ਮੇਨ ਸਾਨੂੰ ਜਿਹੜਾ ਮੇਨ ਬੈਨੀਫਿਟ ਇਹ ਮਿਲਿਆ ਕਿ ਇਸ ਵਾਰ ਓਵਰਹੀਟ ਟੈਂਪਰੇਚਰ ਆ ਦੋ ਹਜ਼ਾਰ ਚੌਵੀ ਦੇ ਵਿੱਚ, ਆਮ ਸੀਜ਼ਨ ਦੇ ਨਾਲੋਂ ਇਸ ਵਾਰ ਗਰਮੀ ਜ਼ਿਆਦਾ ਸੀ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਆਪਣਾ ਸਿੰਗਲ ਖੇਤ ਵੀ ਇਦਾਂ ਦਾ ਹੈ ਨਹੀਂ ਸੀ ਦੋ ਸੌ ਛੇ ਦਾ ਜਿਹਨੂੰ ਕਿ ਦਾਣੇ ਦੀ ਪ੍ਰੋਬਲਮ ਆਈ ਹੋਵੇ। ਸਭ ਦੇ ਵਿੱਚ ਭਰਪੂਰ ਦਾਣੇ ਸੀ ਛੱਲੀਆਂ ਦੇ। ਆ ਉਦੋਂ ਦੀਆਂ ਹੀ ਛੱਲੀਆਂ ਰੱਖੀਆਂ ਹੋਈਆਂ ਨੇ, ਆਪਾਂ ਬਚਾ ਕੇ ਇਹਨੂੰ ਪਕਾ ਲੀਆਂ ਸੀ, ਕਿਉਂਕਿ ਆਪਾਂ ਮੇਲਿਆਂ ਤੇ ਮੈਂ ਅੱਗੇ ਚੱਲਾਂਗੇ। ਤਾਂ ਇਹ ਦੇਖੋ ਵੀ ਇੰਨੀ ਗਰਮੀ ਦੇ ਦੇ ਵਿੱਚ ਵੀ ਇਹਨਾਂ ਨੂੰ ਕਿੱਡੇ ਵਧੀਆ ਭਰਪੂਰ ਦਾਣੇ ਪਏ ਆ। ਤਾਂ ਸਭ ਤੋਂ ਮੇਨ ਖਾਸੀਅਤ ਸੱਤਰ ਤੋਂ ਪਝੱਤਰ ਦਿਨ ਦੀ ਵੈਰਾਈਟੀ ਤੇ ਹਾਈਟ ਜਿਹਦੀ ਕਿ ਪ੍ਰੋਪਰ ਵਧੀਆ ਹੈ, ਇਸ ਵਾਰ ਨੌ ਤੋਂ ਦਸ ਫੁੱਟ ਤੱਕ ਗਈ ਹੈ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ, ਜਿਹਦੀਆਂ ਕਿ ਆਪਾਂ ਪਿੱਛੇ ਬੈਕ ਤੇ ਫੋਟੋ ਵੀ ਲਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਆ। ਤੇ ਇੱਕ ਸਭ ਤੋਂ ਵੱਡੀ ਗੱਲ ਖਾਸੀਅਤ ਰਹੂਗੀ, ਛੋਟਾ ਜਿਹਾ ਲਿਟਰੇਚਰ ਇੱਥੇ ਇੱਕ ਪਿਆ, ਕਿਉਂਕਿ ਲਿਟਰੇਚਰ ਮੇਲੇ ਦੇ ਵਿੱਚ ਤੁਹਾਨੂੰ ਪਤਾ ਜ਼ਿਆਦਾ ਲੱਗੀ ਜਾਂਦੇ ਆ। ਇਹਦੇ ਪੈਕੇਟ ਦੇ ਉੱਪਰ ਇਹਨੂੰ ਤੁਸੀਂ ਜਦੋਂ ਜ਼ੂਮ ਕਰਕੇ ਦੇਖੋਗੇ, ਸਾਈਲੇਜ ਕਾਰਨ ਇਹਦੇ ਪੈਕੇਟ ਦੇ ਉੱਪਰ ਲਿਖਿਆ ਹੋਇਆ। ਸਭ ਤੋਂ ਮੇਨ ਜਿਹੜੀ ਖਾਸੀਅਤ ਹੈ, ਕਿਸੇ ਵੀ ਕੰਪਨੀ ਦਾ ਜ਼ਿਆਦਾਤਰ ਆਪਾਂ ਦੇਖਦੇ ਹਾਂ ਪੈਕੇਟ ਦੇ ਉੱਪਰ ਸਾਈਲੇਜ ਕਾਰਨ ਮੈਂਸ਼ਨ ਨਹੀਂ ਹੁੰਦਾ, ਤਾਂ ਕੰਪਨੀ ਨੇ ਸੀਰਾ ਸੀਡ ਨੇ ਐਸ ਸੀ ਐਚ ਦੋ ਸੌ ਛੇ ਦੇ ਉੱਪਰ ਸਾਈਲੇਜ ਕਾਰਨ ਮੈਂਸ਼ਨ ਕਰਿਆ ਹੋਇਆ।
ਤਾਂ ਅਸੀਂ ਫਾਰਮਰ ਨੂੰ ਇਹੀ ਕਹਿੰਦੇ ਆ ਵੀ ਠੀਕ ਹੈ, ਤੁਹਾਡੀ ਫਸਲ ਅਗਲੀ ਜਿਹੜੀ ਕੋਈ ਵੀ ਵੈਰਾਈਟੀ ਤੁਸੀਂ ਚੂਜ਼ ਕਰ ਸਕਦੇ ਹੋ, ਕਿਉਂਕਿ ਫਾਰਮਰ ਲਈ ਆਪਸ਼ਨ ਨਹੀਂ ਰਹਿੰਦੀ। ਤਾਂ ਇਹ ਦੂਸਰੀ ਫਸਲ ਵੀ ਫਾਰਮਰ ਆਪਦੀ ਆਪਸ਼ਨ ਨਾਲ ਚਾਹੇ ਬਾਸਮਤੀ ਸਤਾਰਾਂ ਅਠਾਰਾਂ ਲਾਉਣੀ ਹੈ, ਗਿਆਰਾਂ ਇੱਕੀ ਲਾਉਣੀ ਹੈ ਜਾਂ ਹੋਰ ਵੈਰਾਈਟੀ ਵੀ ਸਿਲੈਕਟ ਕਰ ਸਕਦਾ। ਧੰਨਵਾਦ।
ਬਾਈ ਜੀ, ਇੱਕ ਨਾ ਤੁਹਾਡੀ ਗੱਲ ਦੇ ਵਿੱਚ ਗੱਲ ਹੈਗੀ।
ਹਾਂਜੀ।
ਤੁਸੀਂ ਕਿਹਾ ਵੀ ਸਾਡੀ ਇਹ ਵੈਰਾਈਟੀ ਜਿਹੜੀ ਸੱਤਰ ਤੋਂ ਪਚੱਤਰ ਦਿਨ ਲੈਂਦੀ ਹੈ।
ਹਾਂਜੀ।
ਕਿਉਂਕਿ ਅਸੀਂ ਮੱਕੀ ਦਾ ਮੈਂ ਖੁਦ ਕੰਮ ਕਰਦਾ, ਮੇਰੇ ਕੋਲ ਸਾਈਲੇਜ ਬੇਲਰ ਹੈ।
ਹਾਂਜੀ, ਹਾਂਜੀ।
ਆਮ ਜਿਹੜੀਆਂ ਆਪਣੀਆਂ ਮੱਕੀਆਂ ਨੇ ਪਚਾਸੀ ਤੋਂ ਨੱਬੇ ਦਿਨ ਨੱਬੇ ਦਿਨ ਤੋਂ ਘੱਟ ਨਾ ਉਹਨਾਂ ਦਾ ਅਚਾਰ ਵਾਸਤੇ ਉਹਨਾਂ ਦਾ ਮਤਲਬ ਸਹੀ ਸਟੇਜ ਨਹੀਂ ਪੈਂਦੀ।
ਨੱਬੇ ਦਿਨ ਲੈਂਦੀਆਂ ਨੇ, ਹਾਂਜੀ। ਕੋਈ- ਨਹੀਂ ਪੈਂਦੀ ਜੀ।
ਇਹ ਤੁਸੀਂ ਤੁਹਾਡੀ ਗਰੰਟੀ ਹੈ ਵੀ?
ਗਰੰਟੀ ਹੈ ਜੀ। ਤੁਹਾਨੂੰ ਪਤਾ ਤੁਸੀਂ ਨਾ ਆਪਣੇ ਲੀਫਲੇਟ ਅਸੀਂ ਇੱਥੇ ਚਲੋ ਹੈ ਨਹੀਂ, ਉਹਦੇ ਉੱਪਰ ਵੀ ਮੈਂਸ਼ਨ ਹੈ।
ਅੱਛਾ ਜੀ।
ਇਸ ਵਾਰ ਅਸੀਂ ਜਿੰਨੇ ਵੀ ਖੇਤ ਸੀ, ਕੁਛ ਆਪਾਂ ਐਂ ਵੀਰ ਆਏ ਸੀ ਨਾ, YouTube ਤੇ ਵੀਡੀਓ ਵੀ ਹੋਈਆਂ ਪਈਆਂ, ਉਹਦੇ ਵਿੱਚ ਵੀ ਫਾਰਮਰ ਨੇ ਦੱਸਿਆ। ਅਸੀਂ ਆਪ ਵੀ ਸਿਲੈਕਟ ਕੀਤੇ ਸੀ ਫਾਰਮਰ ਜਿਹੜੇ ਕਿ ਸੋਇੰਗ ਤੋਂ ਲੈ ਕੇ ਕ੍ਰਸ਼ ਹੋਣ ਤੱਕ ਅਸੀਂ ਉਹਦੀ ਡਾਟਾ ਸਾਡੇ ਕੋਲੇ ਪ੍ਰੋਪਰ ਹੈਗਾ। ਕੋਈ ਵੀ ਖੇਤ ਸੱਤਰ ਦੇ ਪਚੱਤਰ ਦਿਨ ਤੋਂ ਉੱਪਰ ਨਹੀਂ ਗਿਆ, ਸਿੰਗਲ ਖੇਤ ਵੀ। ਕੰਪਨੀ ਨੇ ਫਾਰਮਰ ਦੀ ਡਿਮਾਂਡ ਕਰਕੇ ਨਵੀਂ ਵੈਰਾਈਟੀ ਮਾਰਕੀਟ ਦੇ ਵਿੱਚ ਲੈ ਕੇ ਆਂਦੀ ਹੈ, ਕਿਉਂਕਿ ਫਾਰਮਰ ਨੂੰ ਸ਼ਾਰਟ ਵੈਰਾਈਟੀ ਦੀ ਬਹੁਤ ਜ਼ਰੂਰਤ ਹੈ। ਮੇਨ ਸਭ ਤੋਂ ਵਧੀਆ ਗੱਲ ਇਹ ਰਹੀ, ਸ਼ਾਰਟ ਵੈਰਾਈਟੀ ਦੇ ਵਿੱਚ ਮੇਨ ਬਾਇਓਮਾਸ, weight weight 'ਚ ਵੀ ਨਹੀਂ ਇਹਦੀ ਕਮੀ ਕੋਈ ਰਹੀ। ਨਹੀਂ, ਮੇਨ ਇਹ ਹੁੰਦਾ ਵੀ ਆਪਾਂ ਨੂੰ weight ਦੇ ਵਿੱਚ ਘਾਟ ਆ ਜਾਂਦੀ ਹੈ ਤਾਂ ਇਹਦਾ।